ਵਿਚਾਰਾ ਕਰਨੀਆਂ ਐ ਕਿ ਜੋ ਅਕਾਲੀ ਦਲ ਵਿੱਚ ਨਿਘਾਰ ਆਇਆ ਹੈ ਸਾਧ ਸੰਗਤ ਤੁਸੀਂ ਹੁਣ ਵੀ ਦੇਖ ਲਓ ਕਿ ਅਕਾਲੀ ਦਲ ਦਾ ਪ੍ਰਧਾਨ ਤਨਖਾਈਆ ਕਰਾਰ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਛੱਡਣ ਨੂੰ ਤਿਆਰ ਨਹੀਂ ਹੈ ਅਸਤੀਫਾ ਨਹੀਂ ਦੇ ਰਿਹਾ ਸਾਧ ਸੰਗਤ ਇਹਨਾਂ ਨੇ ਵੀ ਬਾਦਲ ਪਰਿਵਾਰ ਨੇ ਜਿਹੜੀ ਪੰਥ ਦੀ ਵੋਟ ਸੀ ਉਹਨੂੰ ਤਾਂ ਇਹ ਸਮਝ ਲਿਆ ਸੀ ਵੀ ਇਹ ਕਿਤੇ ਨਹੀਂ ਜਾ ਸਕਦੀ ਇਹਨਾਂ ਨੇ ਸਿਰਫ ਇੱਕ ਸੌਦਾ ਸਾਧੀਆਂ ਵੋਟਾਂ ਲੈਣ ਵਾਸਤੇ ਪੰਥ ਨੂੰ ਦਾਤੇ ਲਾਤਾ ਸੀ ਤੇ ਜਿਹਦਾ ਅਜੇ ਨਤੀਜਾ ਆ ਚੁੱਕਿਆ ਹੈ ਕਿ ਪੰਥ ਜਾ ਗਿਆ ਇਹਨਾਂ ਨੇ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ ਦੋਸ਼ੀਆਂ ਨੂੰ ਜਿਹੜੇ ਕੀ ਪੁਲਿਸ ਨੇ ਫੜ ਲਏ ਸੀ ਇਹਨਾਂ ਨੇ ਛਡਵਾਏ ਉਹ ਕਿ ਬਾਬਾ ਨਾਲ ਨਾਰਾਜ਼ ਹੋ ਜਵੇ ਇਹ ਜੇ ਬਹੁਤ ਕੁਝ ਇਹਨਾਂ ਨੇ ਕੀਤਾ ਤੇ ਜੋ ਹੁਣ ਜਗ ਜਾਰ ਹੋ ਚੁੱਕਿਆ ਹੈ ਤੇ ਹੁਣ ਇਹ ਮਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਹੈ ਜੋ ਕੀ ਇਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਸਾਧ ਸੰਗਤ ਇੰਨਾ ਵੀ ਕੀ ਮੋਹ ਕੁਰਸੀ ਨਾਲ ਮੈਂ ਤਾਂ ਸਮਝਦਾ ਵੀ ਜਿਹੜੇ ਦੋਸ਼ ਇਕਰਾਰ ਦਿੱਤੇ ਗਏ ਪ੍ਰਧਾਨ ਦੇ ਥੱਲੇ ਕੰਮ ਕਰਨਗੇ ਮੇਰੇ ਹਿਸਾਬ ਨਾਲ ਉਹ ਵੀ ਬਰਾਬਰ ਦੇ ਦੋਸ਼ੀ ਹੈ ਬਾਕੀ ਸਾਧ ਸੰਗਤ ਜੀ ਤੁਸੀਂ ਆਪ ਸਿਆਣੇ ਹੋ ਕਿ ਜੋ ਵੀ ਇਹ ਇੰਨਾ ਵੀ ਇਕਾਲੀ ਦਲ ਦਾ ਜਾਂ ਕੁਰਸੀ ਦਾ ਮੋਹ ਨਹੀਂ ਹੋਣਾ ਚਾਹੀਦਾ ਬਥੇਰਾ ਕੁਝ ਬਣਾ ਲਿਆ ਇਹਨਾਂ ਨੇ ਉਜੀ ਗੱਲ ਸਾਧ ਸੰਗਤ ਜੀ ਜਿਹੜੇ ਆਪਣੇ ਬੰਦੀ ਸਿੰਘ ਹੈ ਐਨਐਸਐ ਵੀਧਾਈ ਹੈ ਉਹਦੇ ਵਿੱਚ ਹੁਣ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਅਮਰਤਪਾਲ ਨੇ ਧਮਕੀ ਦਿੱਤੀ ਹੈ ਇਹ ਬਿਲਕੁਲ ਬੇਤੁਕੀਆਂ ਗੱਲਾਂ ਹੈ ਸਾਧ ਸੰਗਤ ਇਹ ਸਿਰਫ ਇੱਕ ਬਹਾਨਾ ਹੈ ਕਿ ਇਹਨਾਂ ਕੋਲ ਹੋਰ ਕੋਈ ਗੱਲ ਨਹੀਂ ਹੈ ਇਹਨਾਂ ਨੇ ਭਗਵੰਤ ਮਾਨ ਨੂੰ ਇਹ ਕਿਹਾ ਸੀ ਜਿਵੇਂ ਬੀਅੰਤ ਸਿੰਘ ਜ਼ੁਲਮ ਕਰਦਾ ਸੀ ਤੂੰ ਉਹ ਰਾਵਾਂ ਤੇ ਤੁਰ ਪਿਆ ਹੈ ਕਿਤੇ ਤੇਰਾ ਹਾਲ ਵੀ ਬੀਅੰਤ ਸਿੰਘ ਵਾਲਾ ਨਾ ਹੋ ਜਾਵੇ ਇਹ ਗੱਲ ਕਹੀ ਸੀ ਇਹ ਨਹੀਂ ਸੀ ਕਿਹਾ ਵੀ ਮੈਂ ਤੇਰਾ ਹਾਲ ਬੀਅੰਤ ਸਿੰਘ ਵਾਲਾ ਕਰੂੰਗਾ ਇਹ ਗੱਲ ਝੂਠੀ ਇਨਾਂ ਨੇ ਸਿਰਫ ਐਨਐਸਐਸ ਵਧਾਉਣ ਲਈ ਉਹ ਝੂਠਾ ਬਿਆਨ ਦਿੱਤਾ ਜੋ ਕਿ ਮੈਂ ਨਹੀਂ ਸਮਝਦਾ ਵੀ ਸੀਐਮ ਦਾ ਕੈਂਟ ਮੌਜੂਦਾ ਸੀਐਮ ਹੋਵੇ ਤੇ ਇਹ ਜੀ ਕੋਰਟ ਦੇ ਵਿੱਚ ਬਿਆਨਬਾਜ਼ੀ ਕਰੇ ਜੋ ਕਿ ਬਿਲਕੁਲ ਵੀ ਠੀਕ ਨਹੀਂ ਲੱਗਦੀ ਹੋਰ ਵੀ ਰਾਜਸੰਗਤ ਜੀ ਆਪਣੇ ਹੋਰ ਵੀ ਸਿੰਘ ਹੈ ਕੱਲਾ ਅਮਰਤਪਾਲ ਲੀਆ ਪੰਜਾਬ ਦੀਆਂ ਜੇਲਾਂਾਂ 'ਚ ਵੀ 60 ਦੇ ਕਰੀਬ ਸਿੰਘ ਹੈ ਜਿਹੜੇ ਅਮਰਤਪਾਲ ਦੇ ਨਾਲ ਸੀ ਦਸਕ ਤਾਂ ਥੋੜੇ ਜੇ ਤਾਂ ਬਿਬਰੂਗੜਾ ਬਾਕੀ ਪੰਜਾਬ 'ਚ ਵੀ ਬਹੁਤ ਹੈ ਅੰਮ੍ਰਿਤਸਰ ਦੀ ਜੇਲ੍ਹ 'ਚ ਸਰਕਾਰ ਤਾਂ ਉਹਨਾਂ ਨੂੰ ਵੀ ਛੱਡਣ ਦਾ ਨਾਉ ਨਹੀਂ ਲੈ ਰਹੀ ਜਦੋਂ ਕਿ ਉਹਨਾਂ ਦਾ ਕੋਈ ਐਡਾ ਦੋਸ਼ ਨਹੀਂ ਹੈ ਇਹਨਾਂ ਨੇ ਪਹਿਲੀ ਗੱਲ ਤਾਂ ਸਾਦ ਸੰਗਤ ਜਦੋਂ ਅੰਮ੍ਰਿਤਪਾਲ ਬਾਰ ਸੀ ਜਦੋਂ ਇਹ ਫੜਿਆ ਇਹਦੇ ਸਾਰਾ ਕੁਝ ਫਰੋਲਾ ਫਰਾਲੀ ਕੀਤੀ ਸਰਕਾਰ ਨੇ ਉਦੋਂ ਤਾਂ ਇਹਦਾ ਕੁਝ ਨਹੀਂ ਮਿਲਿਆ ਹੁਣ ਜਦੋਂ ਜੇਲ੍ਹ 'ਚ ਹੈ ਤੇ ਕਹਿੰਦੇ ਆ ਜੀ ਨਾ ISAI ਨਾਲ ਸੰਬੰਧ ਬਣਾ ਲੇ ਬਹੁਤ ਮਾੜੀ ਗੱਲ ਹੈ ਸਰਕਾਰ ਵਾਸਤੇ ਇਹ ਕਿ ਆਪਣੀਆਂ ਨਕਾਮੀਆਂ ਛਪਾਉਣ ਵਾਸਤੇ ਸਰਕਾਰ ਐਵੇਂ ਦੇ ਕੰਮ ਕਰੇ ਆਪ ਤਾਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋ ਸਕੇ ਉਹਨਾਂ ਤੋਂ ਲੋਕਾਂ ਦਾ ਧਿਆਨ ਬਦਲਣ ਵਾਸਤੇ ਡਾਇਵਰਟ ਕਰਨ ਵਾਸਤੇ ਇਹ ਸਭ ਦੋਸ਼ ਲਾਏ ਜਾ ਰਹੇ ਆਂ ਪਹਿਲਾਂ ਕਹਿੰਦਾ ਸੀ ਮੈਂ ਨੌਕਰੀਆਂ ਤਾਂ ਉਹ ਮੈਂ ਬਹੁਤ ਕੁਝ ਕਰੂੰ ਭੱਜ ਕੇ ਟੈਂਕੀ ਤੇ ਚੜ ਜਾਂਦਾ ਸੀ ਹੁਣ ਕਿੱਥੇ ਗਈਆਂ ਉਹ ਗੱਲਾਂ ਕਿੱਥੇ ਗਈਆਂ ਉਹ ਨੌਕਰੀਆਂ ਅੱਗੇ ਤਾਂ ਕਹਿੰਦਾ ਸੀ ਪੰਜਾਬ ਕੋਲੇ ਰੇਤਾ ਐਨਾ ਮੈਂ ਤਾਂ ਰੇਤੇ ਦੇ ਸਿਰ ਤੇ ਹੀ ਸਰਕਾਰ ਚ ਲਾ ਲੂੰਗਾ ਕਿੱਧਰ ਗਈਆਂ ਉਹ ਗੱਲਾਂ ਸਾਰੀਆਂ ਸਾਧ ਸੰਗਤ ਸਿਰਫ ਇਹਨੂੰ ਕੁਰਸੀ ਦੀ ਭੁੱਖ ਸੀ ਜੋ ਕਿ ਹੁਣ ਜਗ ਜਹਰ ਹੋ ਚੁੱਕੀ ਐ ਆਉਣ ਵਾਲਾ ਸਮਾਂ ਸਾਧ ਸੰਗਤ ਮੈਂ ਇੱਕ ਹੀ ਬੇਨਤੀ ਕਰਨੀ ਹੈ ਹੁਣ ਕਿ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਹੈ ਜੇ ਆਪਾਂ ਕੁਝ ਕਰਨਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਹੈ ਤਾਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਹੈ ਤਾਂ ਹੀ ਆਪਾਂ ਅਕਾਲੀ ਦਲ ਨੂੰ ਬਚਾ ਸਕਦੇ ਹਾਂ ਕਿਉਂਕਿ ਜੋ ਹਾਲ ਇਸ ਟਾਈਮ ਅਕਾਲੀ ਦਲ ਦਾ ਹੈ ਬਹੁਤ ਮਾੜਾ ਹਾਲ ਕਰਤਾ ਹੈ ਬਾਦਲ ਪਰਵਾਰ ਨੇ ਅਕਾਲੀ ਦਲ ਦਾ ਜੋ ਨਹੀਂ ਹੋਣਾ ਚਾਹੀਦਾ ਸੀ ਬਾਕੀ ਸਾਰ ਸੰਗਤ ਜੀ ਆਸ ਕਰਦੇ ਆ ਕਿ ਆਪ ਸਭ ਸਾਥ ਦੇਵੋਗੇ ਇਕੱਠੇ ਹੋ ਕੇ ਚੱਲਾਂਗੇ